ਪਾਵਰ ਮੀਡੀਆ ਪੰਜਾਬ ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਤਾਰੀਵਾਲ ਤੋਂ ਹੈ ਜਿੱਥੇ ਕਿ ਮਿਲ ਗਰਾਊਂਡ ਤਾਰੀਵਾਲ ਵਿਖੇ ਸੈਰ ਕਰ ਰਹੇ ਇੱਕ ਨੌਜਵਾਨ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਤਾਬੜ ਤੋੜ ਬੋਲੀਆਂ ਮਾਰ ਕੇ ਜ਼ਖਮੀ ਕਰ ਦੇਣ ਦੀ ਮੰਦ ਪਾਗੀ ਖਬਰ ਸਾਹਮਣੇ ਆਈ। ਜ਼ਖਮੀ ਵਿਅਕਤੀ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿਖੇ ਪਹਤੀ ਕਰਵਾਇਆ ਗਿਆ। ਕਟਨਾ ਵਾਲੀ থান ਤੇ ਪੁਲਿਸ ਪਾਰਟੀ ਸਮੇਤ ਪਹੁੰਚੇ ਡੀਐਸਪੀ ਲਖਵਿੰਦਰ ਸਿੰਘ ਅਤੇ ਐਸਐਚਓ ਤਾਰੀਵਾਲ ਸਰਪਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਕਿ ਮਿਲ ਗਰਾਊਂਡ ਤਾਰੀਵਾਲ ਵਿਖੇ ਗੋਲੀਆਂ ਚੱਲੀਆਂ ਗੋਲੀਆਂ ਲੱਗਣ ਕਾਰਨ ਜ਼ਖਮੀ ਹੋਏ ਇੱਕ ਵਿਅਕਤੀ ਨੂੰ ਇਲਾਜ ਲਈ ਹਸਪਤਾਲ ਤੇਜ ਦਿੱਤਾ ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਕਰਨਵਾਸੀ ਪਿੰਡ ਖੁੰਡਾ ਅਤੇ ਬੰਟੀ ਵਾਸੀ ਪਿੰਡ ਦੀਨਪੁਰ ਦਾ ਰਿਕਾਰਡ ਕਰਿ ਮੀਨਲ ਹੈ ਜਦ ਕੀ ਜ਼ਖਮੀ ਹੋਏ ਵਿਅਕਤੀ ਦੀ ਪਛਾਣ ਸਹਿਲ ਕੁਮਾਰ ਉਰਫ ਸ਼ੈਲੀ ਪੁੱਤਰ ਜਗਦੀਸ਼ ਰਾਜਪਗਤ ਵਾਸੀ ਫੱਜੂਪੁਰ ਵਜੋਂ ਹੋਈ ਹੈ। ਅਤੇ ਗੋਲੀ ਚੱਲਣ ਦੀ ਵਜ੍ਹਾ ਇਹਨਾਂ ਦੀ ਆਪਣੀ ਪੁਰਾਣੀ ਰੰਜਿਸ਼ ਹੈ। ਪੁਲਿਸ ਅਧਿਕਾਰੀਆਂ ਨੇ ਦਸਿਆ ਕਿ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਦੇਖੋ ਤਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ। ਹਾਂਜੀ ਮੈਂ ਲਗਰੌਂਡ ਤੋਂ ਗੋਲੀ ਚੱਲੀ ਅੱਜ ਮੌਕੇ ਤੇ ਆਏ ਹਾਂ। ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਹੈ ਕੁੰਡੇਪਿੰਡ ਦਾ ਇੱਕ ਮੁੰਡਾ ਹੈਗਾ ਵਾ ਬੀਨਪੁਰ ਦਾ ਭੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਹਨਾਂ ਦੇ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਹੈ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਬਾਕੀ ਨਰਸਟਿਗੇਸ਼ਨ ਕਰ ਰਹੇ ਆ ਸਰ ਜਿਹੜੇ ਮੁੱਦੇ ਦੇ ਜਿਹੜਾ ਇੰਜਨ ਹੋਇਆ ਉਹ ਹੀ ਇਹਨਾਂ ਦੇ ਨਾਲ ਸੀ ਜਿਹਨੇ ਡੋਪੜਾ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਉਹ ਗਰਾਊਂਡ 'ਚ ਆਇਆ ਤੇ ਉਹਦੇ ਇਹਨਾਂ ਫਾਇਰ ਇੰਜਰੀ ਕੀਤੀ ਕਿੰਨੇ ਲੋਕ ਜਰਪਾਈਟਨ ਵਾਲੇ ਸਾਰ ਵਾਲੇ ਤਿੰਨ ਜਣੇ ਸੀ ਡੋਪੜਾ ਕੋਈ ਬੱਬੂ ਆਏ ਬਸ ਨਹੀਂ ਨਰਸਟਿਗੇਸ਼ਨ ਕਰ ਰਹੇ ਆ ਜਲਦੀ ਬੱਬੂ ਆ ਜਾਣਗੇ ਕਿੰਨੇ ਬਾੜ ਕਿਤੇ ਸਰ ਸਾਰੋਂ ਨਾ ਚਾਰ ਕਿਤੇ ਜੀ कल रात ही कोई गोली चले कोई गेम पड़ते तो वो भी हवाई फायर रात भी होया है उससे ना रिलेटेड है वो अभी आपा इन्वेस्टमेंट तो कर रहे हैं बस लग लग रहे हैं सामने देखो मौके पे क्या कर रहे हैं हां कर रहे हैं सर टोटली सारा कुछ सर लुक की कर रहे हैं आपरचंद जी करके इन्वेस्टिगेशन करके दोषी रस्ट कर रहे